ਹੁਸ਼ਿਆਰਪੁਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ ਅੱਜ ਇਹ ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਨੇ, ਮੇਰੇ ਨਾਲ ਗੱਲਬਾਤ ਕਰਨ ਲਈ ਵੀ ਮੌਜੂਦ ਨੇ। ਇਹ ਰਣਜੀਤ ਜੀ, ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ। ਜੇ ਆਪਾਂ lok sabha ਚੋਣਾਂ ਦੀ ਗੱਲ ਕਰੀਏ ਤਾਂ ਮੈਂ ਚੰਦ ਕੁ ਦਿਨਾਂ ਦਾ ਸਮਾਂ ਜਿਹੜਾ ਬਾਕੀ ਰਹਿੰਦਾ, ਕੀ ਕਹਿਣਾ ਚਾਹੋ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਜੋ ਅੱਜ ਪ੍ਰਦੇਸ਼ ਦੀ ਰਾਜਨੀਤੀ ਔਰ ਸੈਂਟਰ ਦੀ ਰਾਜਨੀਤੀ ਦੇ ਹਾਲਾਤ ਹੈ, ਉਹਦੇ ਵਿੱਚ ਭਾਰਤ ਦੀ ਪੂਰੀ ਜਿਹੜੀ ਆਵਾਮ ਆ ਉਹ ਨਿਰਾਸ਼ਾ ਦੀ ਸਥਿਤੀ ਦੇ ਵਿੱਚ ਹੈ। ਵੱਡਾ ਕਾਰਨ ਜਿਹੜਾ ਆ, ਕੇਂਦਰ ਸਰਕਾਰ ਦੀਆਂ ਜਿਹੜੀਆਂ ਇਕਨੋਮਿਕ ਪਾਲਿਸੀਜ਼ ਹੈ, ਜਿਹੜੀਆਂ ਕਾਣੀ ਵੰਡ ਦਾ ਜਿਹੜਾ ਉਹਨਾਂ ਦਾ ਮਾਨਸਿਕਤਾ ਹੈ, ਉਹ ਮਾਨਸਿਕਤਾ ਦੇ ਨਾਲ ਇਸ ਦੇਸ਼ ਦੇ ਵਿੱਚ ਅਮੀਰ ਅਮੀਰ ਹੋ ਰਿਹਾ ਔਰ ਗਰੀਬ ਦਿਨ ਪ੍ਰਤੀ ਦਿਨ ਗਰੀਬ ਹੋ ਰਿਹਾ, ਜਿਹਦਾ ਹੀ ਨਤੀਜਾ ਹੈ ਕਿ ਇਸ ਦੇਸ਼ ਦੇ ਵਿੱਚ ਅੱਸੀ ਕਰੋੜ ਲੋਕ ਭੁੱਖੇ ਮਰ ਰਹੇ ਨੇ ਔਰ ਉਹ ਪੰਦਰਾਂ ਪਰਸੈਂਟ ਆਬਾਦੀ ਦੇ ਵਿੱਚੋਂ ਜਿਹੜੇ ਨੌਜਵਾਨ ਆ ਉਹ ਬੇਰੁਜ਼ਗਾਰ ਨੇ ਇਸ ਵਕਤ।
ਤੇ ਰਣਜੀਤ, ਹੁਣ ਅਗਲੀ ਰਣਨੀਤੀ ਕੀ ਰਹੇਗੀ? ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਹੁਣ ਚੰਦ ਕੁ ਦਿਨਾਂ ਜਿਹੜਾ ਸਮਾਂ ਬਾਕੀ ਰਹਿੰਦਾ, ਤਾਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਜ਼ਿਆਦਾ ਜ਼ੋਰ ਲੱਗਦਾ ਹੁੰਦਾ, ਕੀ ਹੁਣ ਮੁੱਦੇ ਲੈ ਰਹਿਣਗੇ, ਕਿਹੜੇ ਵਿਜ਼ਨ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਓਗੇ?
ਪਹਿਲੀ ਗੱਲ ਤਾਂ ਦੇਖੋ, ਜਿਹੜੀ ਬਹੁਜਨ ਸਮਾਜ ਪਾਰਟੀ ਹੈ ਸਾਡੀ ਕੇਡਰ ਆਧਾਰਿਤ ਪਾ- ਪਾਰਟੀ ਹੈ। ਸਾਡੇ ਜਿਹੜੇ ਵਰਕਰ ਸਾਹਿਬਾਨ ਆ ਔਰ ਸਾਰੀਆਂ ਪਾਰਟੀਆਂ ਦੇ ਕੰਪੈਰੀਜ਼ਨ ਦੇ ਵਿੱਚ ਤੁਸੀਂ ਜੇ ਦੇਖੋ ਤਾਂ ਸਭ ਤੋਂ ਮਿਹਨਤੀ ਵਰਕਰ ਬਹੁਜਨ ਸਮਾਜ ਪਾਰਟੀ ਦੇ ਵਰਕਰ ਹੈ ਔਰ ਵਰਕਰ ਸਾਹਿਬਾਨ ਇਹਨਾਂ ਵੀਹਾਂ ਦਿਨਾਂ ਨੂੰ ਚਾਲੀ ਦਿਨ ਬਣਾਉਣ ਨੂੰ ਬਜਿੱਦ ਹਨ। ਉਹ ਦੋ ਸ਼ਿਫਟ ਦੇ ਵਿੱਚ ਕੰਮ ਕਰਕੇ ਵੀ ਘਰ ਘਰ ਲੋਕਾਂ ਦੇ ਜਾ ਕੇ ਪ੍ਰਚਾਰ ਕਰਨ ਨੂੰ ਤਿਆਰ ਹਨ। ਇਸ ਗੱਲ ਦੀ ਸਾਨੂੰ ਕੋਈ ਸਮੱਸਿਆ ਨਹੀਂ ਹੈ। ਦੂਜੀ ਜਿਹੜੀ ਗੱਲ ਹੈ, ਇੱਥੇ ਦੇ ਜਿਹੜੇ ਸਾਬਕਾ ਐਮਪੀ ਸਾਹਿਬ ਹੈ, ਉਹ ਪੰਜ ਸਾਲ ਰਾਜ ਕਰਕੇ ਇੱਥੇ ਗਏ ਆ। ਉਹਨਾਂ ਨੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਇਸ lok sabha ਹਲਕੇ ਨੂੰ ਕੋਈ ਐਡੀ ਵੱਡੀ ਇੰਡਸਟਰੀ ਨਹੀਂ ਦਿੱਤੀ ਜਿਹਦੇ 'ਚ ਹਜ਼ਾਰਾਂ ਨੌਜਵਾਨਾਂ ਨੂੰ ਕੋਈ ਰੋਜ਼ਗਾਰ ਮਿਲ ਸਕੇ, ਛੋਟੇ ਦੁਕਾਨਦਾਰਾਂ ਨੂੰ ਕੋਈ ਫਾਇਦਾ ਹੋ ਸਕੇ, ਮਜ਼ਦੂਰ ਵਰਗ ਨੂੰ ਕੋਈ ਫਾਇਦਾ ਹੋ ਸਕੇ। ਉੱਪਰੋਂ ਦੀਆਂ ਕੇਂਦਰ ਦੀਆਂ ਜਿਹੜੀਆਂ ਪਾਲਿਸੀਆਂ ਗਰੀਬ, ਮਜ਼ਦੂਰ ਅਤੇ ਕਿਸਾਨਾਂ ਦੇ ਵਿਰੋਧੀ ਪਾਲਿਸੀਜ਼ ਹੈਗੀਆਂ। ਉਹ ਮੁੱਦੇ ਜਿਹੜੇ ਹੈਗੇ ਲੋਕਾਂ ਦੇ ਵਿੱਚ ਬੜੇ ਇਸ ਵੇਲੇ ਮ, ਅ, ਛਾਏ ਹੋਏ ਨੇ ਔਰ ਲੋਕਾਂ ਦੇ ਮਨਾਂ 'ਚ ਉਹ ਗੱਲਾਂ ਬੈਠੀਆਂ ਹੋਈਆਂ ਨੇ।
ਇਸ ਅੱਜ ਵੀ ਉਹਨਾਂ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਵੀ ਪਹੁੰਚੇ ਹੋਏ ਨੇ, ਹੋਰ ਜਿਹੜੀ ਕੇਂਦਰ ਦੇ ਇਹ ਭਾਜਪਾ ਦੇ ਦਿੱਗਜ ਆਗੂ ਪਹੁੰਚੇ ਹੋਏ ਨੇ। ਲੱਗਦਾ ਕੋਈ ਫਰਕ ਪਏਗਾ ਫਿਰ ਇਹਨਾਂ ਨਾਲ ਕੋਈ?
ਦੇਖੋ, ਜਿਹੜੀ ਜਿਹੜਾ ਲੋਕਲ ਇਲੈਕਸ਼ਨ ਹੈ, ਲੋਕਲ ਇਲੈਕਸ਼ਨ ਦੇ ਵਿੱਚ ਲੋਕਾਂ ਨੇ candidate ਦਾ ਕੰਪੈਰੀਜ਼ਨ ਕਰਨਾ। ਅੱਜ ਬੀਜੇਪੀ ਨੂੰ ਪਤਾ ਹੈ ਕਿ ਅਸੀਂ ਪਰਿਵਾਰਵਾਦ ਦਾ ਵਿਰੋਧ ਕਰਦੇ ਕਰਦੇ ਅੱਜ ਆਪਣੀ ਪਾਰਟੀ ਵਿੱਚ ਹੀ ਪਰਿਵਾਰਵਾਦ ਲੈ ਆਏ ਆ। ਸੋਮ ਪ੍ਰਕਾਸ਼, ਉਹਨਾਂ ਕੋਲ ਕੋਈ ਕੰਮ ਨਹੀਂ ਹੋਇਆ ਤਾਂ ਅੱਜ ਉਹਨਾਂ ਦੀ ਪਤਨੀ ਨੂੰ ਅ, ਟਿਕਟ ਦੇ ਕੇ ਉਹ ਪਰਿਵਾਰਵਾਦ ਦਾ ਮੁਜ਼ਾਹਰਾ ਕਰ ਰਹੇ ਨੇ ਔਰ ਆਪਣੇ ਕੰਮ ਕੋਈ ਨਹੀਂ ਕੀਤਾ ਹੋਇਆ। ਜੇਕਰ ਬੰਦੇ ਨੇ ਕੋਈ ਮਿਹਨਤ ਨਹੀਂ ਕੀਤੀ, ਕੋਈ ਨਤੀਜਾ ਨਹੀਂ ਦਿੱਤਾ ਹੋਇਆ, ਤਾਂ ਉਹਦੇ ਲਈ ਭਲਾ ਦਿੱਲੀ ਦੇ ਮੁੱਖ ਮੰਤਰੀ ਆ ਜਾਣ, ਪੰਜਾਬ ਰਾਜਸਥਾਨ ਦੇ ਮੁੱਖ ਮੰਤਰੀ, ਉਹ ਕੁਝ ਨਹੀਂ ਕਰ ਸਕਦੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਅ, ਜਿੱਥੇ ਉਹਨਾਂ ਵੱਲੋਂ ਇਹ ਭਾਜਪਾ ਦੇ ਜਿਹੜੇ ਤੰਜ਼ ਕੱਸੇ ਗਏ ਨੇ, ਉੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਕੀ ਰਣਨੀਤੀ ਅਖਤਿਆਰ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਨੂੰ ਲੈ ਕੇ, ਉਹ ਵੀ ਇਹ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.